ਨੇ ਪ੍ਰਧਾਨ ਸਰਮੂਰੀ ਮੇਰਾ ਭਰਾ ਹੈਗਾ ਆਪਣੇ اسلامਦੀਨ ਜਿਹਦੇ ਘਰ ਨਾਲ ਇੱਥੇ ਰਾਤ ਦੀ ਆਪਣੇ ਨਰੰਗਪੁਰ ਪੁਨਿਆਰ ਚੱਕ ਲੱਗੀ ਹੈ ਜੋ ਰਾਤੀ ਤੂਫਾਨ ਆਇਆ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ 30 40 ਕਿੱਲੇ ਪਰਾਲੀ ਸੀਗੀ 20 ਟਰਾਲੀਆਂ ਤੂੜੀ ਦੀ ਸੀ तकरीबन 5 ਲੱਖ ਰੁਪਏ ਦਾ ਨੁਕਸਾਨ ਹੋਇਆਗਾ ਅਸਮਾਨੀ ਬਿਜਲੀ ਕਰ ਨਾਲ ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ ਆਪਣੇ ਕਟਰ ਦੇ ਸੀਗੇ ਉਹ ਵੀ ਦੇਣ ਵਾਲੇ ਸੀਗੇ ਤੇ ਗਰੀਬ ਨਾਲ ਬੜਾ ਵਿਚਾਰੀ ਨਾਲ ਝੁਲਮ ਹੋਇਆ ਬਹੁਤ ਵੱਡਾ ਇਹਦਾ ਨੁਕਸਾਨ ਹੋਇਆ ਤੇ ਮੈਂ মিডিਆ ਰਹੀਂ ਸਤਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕੰਮ ਸਰ ਕੰਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ ਜਾ ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ ਕਿਉਂਕਿ ਉਹਨਾਂ ਨੂੰ ਅੱਜ ਥੋੜੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਆ ਰੋਡ ਤੇ ਡਿੱਗੇ ਸੀ ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ ਸਵੇਰੇ ਫਿਰ ਅਸੀਂ ਦੁਪਹਿਰ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ ਹੁਣ ਵੀ ਅੱਗ ਦੇ ਕਾਬੂ ਪਾ ਰਹੇ ਨੇ ਤਕਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਖਰਚਾ ਹੈਗਾ ਜਿਹੜਾ ਜ਼ਿੰਮੇਵਾਰਾਂ ਨੇ ਇਹਨੇ ਦੇਣਾ ਤੇ ਬਹੁਤ ਗਰੀਬ ਪਰਿਵਾਰ ਹੈਗਾ ਹੈਗਾ ਛੋਟੇ ਛੋਟੇ ਬੱਚੇ ਹੈਗੇ ਨੇ ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਤ ਕੀਤੀ ਜਾਵੇ ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤਾਂ ਉਹ ਵੀ ਅੱਗੇ ਆਸਰਦੀ ਸ਼ਾਂਤੀ ਨਹੀਂ ਹੋਇਆ ਨਹੀਂ ਜੀ ਜਾਨੀ ਮਾਲ ਤੋਂ ਵੇਚਦਾ ਬਚਾ ਹੋ ਗਿਆ ਲਾਗੇ 3-4 ਘਰ ਨਹੀਂ ਸਾਡੇ ਗੁਜਰਾਂ ਦੇ ਨੇ ਬਾਕੀ ਪੂਰਾ ਪਿੰਡ ਹੈਗਾ ਇੱਥੇ ਤੇ ਇਹ ਜਦੋਂ ਅੱਗ ਲੱਗੀ ਹੈ ਨਾ ਉਦੋਂ ਸਾਰਾ ਮਹਲਾਈ ਆ ਗਿਆ ਪਿੰਡ ਵਾਸੀ ਵੀ ਆਪਣੇ ਗੁਜਰ ਵੀ ਸਾਰੇ ਡੰਗਰ ਕਿੰਨੇ ਵੱਡੇ ਲੱਗੇ ਕਾਫੀ ਡੰਗਰ ਸੀਗੇ ਇਹਨਾਂ ਨੂੰ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਆ ਕੇ ਕੱਢਿਆ ਵਿਚਾਰੇ ਰਾਤ ਹਾਂ ਤੇ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਚਾਓ ਗਿਆ ਨਹੀਂ ਤਾਂ ਇਹ ਵਿਚਾਰੇ ਬੇਜਮਾਨ ਪਸ਼ੂ ਜਿਹੜੇ ਨੇ ਇਹ ਵੀ ਵਿੱਚੇ ਸੜ ਕੇ ਸੁਆਹ ਜਾਣੀ ਸੀਗੇ ਹਾਂ ਸੋ ਲੱਗੇ ਪਿੰਡ ਪੈਂਦਾ ਹੈ ਬੜਾ ਨੁਕਸਾਨ ਹੋਣਾ ਸੀ ਇਹ ਤਾਂ ਚਲੋ ਮਾਲਕ ਦੀ ਕਿਰਪਾ ਹੋ ਗਈ ਕਿ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਕਿ ਲੋਕਾਂ ਨੇ ਬੜੀ ਹੈਲਪ ਕੀਤੀ ਰਾਤ ਸਾਰੀ ਰਾਤ ਪੂਰਾ ਮਹੱਲਾ ਪੂਰਾ ਪਿੰਡ ਜਿਹੜਾ ਇੱਥੇ ਰਿਹਾ ਤੇ ਇਹਨਾਂ ਦਾ ਬਚਾ ਕਰਦਾ ਰਿਹਾ ਅੱਗੇ ਬਿਜਲੀ ਪਈ ਹੈ ਇਹ ਤਾਂ ਨੁਕਸਾਨ ਹੋ ਗਿਆ 4-5 ਲੱਖ ਰੁਪਏ ਦਾ ਤੇ ਮਦਦ ਕੀਤੀ ਜਾ ਗਰੀਬ ਬੰਦਾ ਬਿਮਾਰ ਛੋਟੀ ਛੋਟੀ ਬੱਚੀ ਹੈ ਨਾ ਕੋਈ ਮਹੇਂ ਕਾਰੋਬਾਰ ਕਰਨਾ ਨਾ ਬੱਚੀ ਕਰ ਸਕਦੀ ਹੈ ਤੇ ਮਦਦ ਕੋ ਕਰ ਜੀ ਤੇ ਇਹਦਾ ਕੱਖ ਨਹੀਂ ਦਿੱਤਾ ਦਾ ਕਿਸੇ ਨੂੰ ਜੀ ਹਾਂ ਹਾਂਜੀ ਸਭ ਕੋ ਕਰ ਜੀ ਤੇ ਇਹ 3-4 ਲੱਖ ਜਿਹੜਾ ਉਹ ਦੇਣ ਵਾਲਾ ਪਿਆ ਦਾ ਕਟਰ ਦੀ ਵਡਾਈ ਫਿਰ ਬਾਕੀ ਕਿਰਾਇਆ ਜਿਹੜੀ ਉਹ ਰੀਪਰ ਦੀ ਬਣਾਈ ਤੂੜੀ ਦਾ ਕਰਜ਼ਾ ਸਾਰਾ ਦੇਣ ਵਾਲਾ ਸਭ ਕਰ ਜੀ ਤੇ ਲਿਆਂਦਾ ਜੀ